ਪਾ ਦੇ। ਕੀ ਕੁੱਟ ਕੁੱਟ ਨਹੀਂ, ਮੈਂ ਇੱਕ ਖਾਧਾ। ਮੱਝ ਵਿੱਚ ਹੀ ਭੁੰਡੀਆਂ ਮਰੀ ਜਾਂਦੀਆਂ ਨੇ ਉੱਤੇ।
ਆ ਮਜਨੂ ਦਾ ਟਿੱਲਾ। ਇਹ ਫਿਰ ਥੋੜਾ ਲੇਟੈਸਟ ਜਿਹਾ ਵਰਜਨ, ਇਹਨੂੰ ਸਮਝਣ ਚ ਥੋੜਾ ਟਾਈਮ ਲੱਗਦਾ ਪਿਆ ਵੀ ਇਹ।
ਨਹੀਂ, ਟਾਈਮ ਲੱਗਦਾ। ਆਉਣਾ ਆਪਣੇ ਭਾਗਾਂ ਦਾ, ਜਾਣਾ ਆਪਣੇ ਭਾਗਾਂ ਦਾ, ਨੀਅਤ ਕਿਉਂ ਮਾੜੀ ਕਰਨੀ, ਜਦ ਖਾਣਾ ਆਪਣੇ ਭਾਗਾਂ ਦਾ।
ਗੰਦਾ ਆਪਣੇ ਪਾਗਲ ਕੱਚੀ।
ਹੋਣੀ ਨਾ ਹੋਵੇ ਤੇ। ਆ ਕੌਣ ਆਇਆ ਸੀ? ਸ਼ੇਰ ਖਾਨ। ਆਏ ਹਾਏ ਹਾਏ, ਸ਼ੇਰ ਖਾਨ ਤੇ ਸਟੰਟ ਕਰ ਕਰ ਖਾਏਗਾ ਹੁਣ। ਆ ਇੱਕ ਹੋਰ ਆਇਆ ਹੀ ਨਹੀਂ, ਭੋਲੂ ਕਾਕਾ ਨਹੀਂ ਮੇਰਾ ਭੋਲੂ ਕਾਕਾ। ਭੋਲੂ ਕਾਕਾ ਕਿੱਥੇ ਆਇਆ ਸੀ?
ਕੌਣ ਹੈ?
ਨਾਈ ਨਾਈ ਕਰ ਲਈ ਸੀ ਆ।
ਇਹਨਾਂ ਤੇ ਉਦੋਂ ਵੀਡੀਓ ਬਣਾਉਣ ਵਾਲੀ ਸੀ ਮੰਮਾ।
ਭੋਲੂ ਕਾਕਾ ਆਇਆ ਜੀ ਮੇਰਾ ਸੋਹਣਾ। ਨਹੀਂ ਮੇਰਾ ਸੋਹਣਾ ਕੂਟੀ ਕੂਟੀ ਉੱਪਰ ਨੂੰ ਫੇਸ ਕਰੋ, ਫੇਸ ਉੱਪਰ ਨੂੰ ਕਰੋ। ਆਏ ਮੇਰੀ ਕੂਟੀ ਕਿੱਥੋਂ ਆਈ ਸੀ? ਕਿੱਥੋਂ ਆਈ ਸੀ ਕੂਟੀ ਕੂਟੀ?
ਦੋਨੋਂ ਭੱਜ ਰਹੇ ਨੇ ਰਾਤ ਨਾਲ।
ਵਾਸ਼ਰੂਮ ਚੋਂ। ਇਹ ਮੇਰੀ ਗੁਗਰੀ ਬੁਗਰੀ ਗੁਗਰੀ ਬੁਗਰੀ ਗੁਗਰੀ ਬੁਗਰੀ। ਆਏ ਹਾਏ ਹਾਏ ਹਾਏ, ਵੇਂਦੀ ਤੇ ਵੇਖਾਂ। ਇੱਕ ਆ ਆਈ ਹੈ ਗੁਗਰੀ ਬੁਗਰੀ, ਇੱਕ ਆ ਗੁਗਰੀ ਬੁਗਰੀ ਆਈ ਸੀ ਮੇਰੀ। ਆ ਲੈ ਆ ਜਾ ਐਂਜਲ ਰੀਤ। ਨਹਾਈਆਂ ਕਰਕੇ ਬੈਠਾ ਸੀ ਬੜਾ ਸੋਹਣਾ ਸੋਹਣਾ ਹੈ, ਨਹਾਈਆਂ ਕਰਕੇ ਬੈਠਾ ਸੀ ਸੋਹਣਾ ਸੋਹਣਾ। ਉਹਦੀ ਸ਼ੇਮ ਸ਼ੇਮ ਕਿਉਂ ਕਰੀ ਜਾਂਦਾ ਨਹੀਂ ਏਡਾ?
ਆ ਦੇਖੋ, ਦੇਖੋ ਤੁਸੀਂ ਦੇਖੋ ਗਾਇਸ।
ਇਹ ਗਾਇਸ ਏਡਾ ਸੋਹਣਾ ਬਣਿਆ ਪਿਆ ਸੀ। ਇਹ ਹੁਣ ਇਹਦਾ ਲੱਗਾ ਹੈ, ਕੱਪੜੇ ਪੈਣਗੇ, ਕਿਲੋ ਕੁ ਪੈ ਜਾਣਗੇ।
ਹੋਰ ਹੋਰ ਕਿਲੋ ਕੁ ਲੱਥੇ ਨੇ, ਕਿਲੋ ਕੁ ਪੈ ਜਾਣਗੇ।
ਮੇਰੇ
ਸ਼ੇਮ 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 ਹੋ ਗਈ ਪੱਪੀ ਸ਼ੇਮ, ਪੱਪੀ ਸ਼ੇਮ।
ਨੀਚੋਂ ਕੀ ਨਿਕਲਦੇ ਨੇ? ਨੀਚੋਂ ਕੁਛ ਵੀ ਨਿਕਲਦੇ।
ਚੂਚੇ ਨਿਕਲ ਆਉਂਦੇ ਨੇ, ਚੂਚੇ
ਪੱਪੀ ਸ਼ੇਮ, ਪੱਪੀ
ਹਾਂ,
ਚੂਚੇ ਬਸ।
ਸ਼ੇਮ। ਓਏ ਟਿੱਡੀ।
ਹਾਂ, ਇਦੋਂ ਵੀ ਪੂਰੀ ਮਿਹਨਤ ਕਰਨੀ ਪੈਂਦੀ ਹੈ ਨਾ ਸਰਦੀਆਂ ਦੇ ਵਿੱਚ ਤੇਲ ਲਾਉਣ ਲੱਗਿਆਂ ਵੀ।
ਸੂਰਜ ਵੀ ਆਂਦਾ ਵੇ। ਹੋਰ ਹਾਂ।
ਹਾਂ, ਇਹਨੂੰ ਨਾ ਜਦੋਂ ਨਵਾਉਣ ਲੱਗੇ ਹੀ ਭਾਵੇਂ ਉਹਦੇ ਵਿੱਚ ਥੋੜਾ ਜਿਹਾ ਫੇਰ ਲਿਆ ਕਰੋ।
ਹਾਂ, ਚਾਚਾ ਜੀ ਨੇ ਪਾਣੀ ਲਾਇਆ, ਉੱਥੇ ਪਾਣੀ ਆ ਅੱਜ ਵੀ।
ਆ ਕੀ ਏ? ਕੀ ਸੀ ਆ? ਛੇਮ ਛੇਮ ਹੋ ਜਾਣੀ ਤੇਰੀ, ਗੰਦੀ ਏ ਜੀ ਇਹ, ਗੰਦੀ ਏ ਜੀ ਇਹ।
ਆਇਲ ਜਿਹੜਾ ਹੈ, ਪਿਓਰ ਕੋਕੋਨਟ ਆਇਲ, ਕੋਲੂ ਤੋਂ ਕਢਵਾ ਕੇ, ਜਿਵੇਂ ਨਾਰੀਅਲ ਦਾ ਨਾ, ਜਿਵੇਂ ਸਰੋਂ ਦਾ ਕਢਾਈ।
ਹਾਂ, ਹਾਂ ਹਾਂ। ਤੇ ਫਿਰ ਇਹ ਜੰਮਦਾ ਜਿਹੜਾ ਦੂਜਾ ਨਹੀਂ ਜੰਮਦਾ, ਫਿਰ ਇਹਦਾ ਮਤਲਬ ਉਹਦੇ ਵਿੱਚ ਮਿਲਾਵਟ ਏ।
ਉਹ ਰਿਫਾਈਨ, ਉਹ ਪ੍ਰੋਸੈਸਡ ਹੁੰਦਾ।
ਅੱਛਾ, ਉਹ ਪ੍ਰੋਸੈਸਡ ਹੁੰਦਾ ਉਹ, ਪਰ ਉਹਦੇ ਵਿੱਚ ਫਿਰ ਓਨਾ ਉਹ ਵੀ ਤਾਂ ਖਤਮ ਹੋ ਜਾਂਦੀ ਏ।
ਹਾਂ ਹਾਂ, ਹਾਂ, ਉਹ ਇੰਨਾ ਵਧੀਆ ਨਹੀਂ ਨਾ ਹੁੰਦਾ। ਇਹ ਤੇ ਪਿਓਰ ਏ, ਇਹ ਦੇਸੀ ਘਿਓ ਵਾਂਗਲਾ ਹੁੰਦਾ ਜਿਵੇਂ ਥੋੜਾ ਜਿਹਾ ਹੋ ਜਾਏ ਨਾ।
ਹਾਂ,
ਮੇਰਾ ਲੋਨ ਦੇ ਦੋ।
ਕਿੱਥੇ ਹੈ?
ਇੱਧਰ ਵੇਖਿਓ, ਇੱਧਰ ਵੇਖੋ, ਦੰਗੇ ਚੱਲ ਰਹੇ ਨੇ ਸਾਈਕਲੀਆਂ ਪਿੱਛੇ।
ਤੁਹਾਡੇ ਵਾਲੀ ਅਲਮਾਰੀ 'ਚ ਹੀ ਸੰਭਾਲ ਕੇ ਰੱਖੀ ਹੈ, ਜਿੱਥੇ ਤੁਹਾਡੇ ਕੱਪੜੇ ਪਏ ਨੇ, ਜਿੱਥੇ ਬਾਕਸ ਨਹੀਂ ਹੈ।
ਸ਼ੇਰ ਖਾਨ ਕੌਣ ਹੈ? ਸ਼ੇਰ ਖਾਨ ਬੋਲ ਕਰੋ।
ਮੈਂ ਰੱਖਣ ਲੱਗੀ ਸੀ ਨਾ, ਮੈਂ ਕਿਹਾ ਹੋ ਸਕਦਾ ਦੂਸਰਾ ਨੇ ਕੋਈ ਚੀਜ਼ੀ ਚ ਪਾ ਦੇ।
ਸ਼ੇਰ ਖਾਨ ਜਿੰਦਾਬਾਦ। ਡਿੱਗ ਪਏ ਆ।
ਮੇਰੀ ਗੱਲ ਤਾਂ ਸੁਣ, ਕਿਸੇ ਚ ਪਾ
ਇੱਕ ਆ ਕਾਲੇ ਬੌਂਸਰ ਆ ਗਏ, ਬੌਂਸਰ
ਬਾਂਦਰ।
ਕਿਸੇ ਨੂੰ ਦਿੱਤੀ ਨਹੀਂ ਨਾ। ਕਿਉਂ?
ਬੌਂਸਰ।
ਅੱਛਾ।
ਉਧਰ ਵੇਖੋ, ਰੌਣਕ ਲੱਗੀ ਪਈ ਵਿਹੜੇ 'ਚ ਪੂਰੀ।
ਕਿਤੇ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ।
ਗੁੱਡ ਮਾਰਨਿੰਗ ਹੋਈ ਹੈ।
ਹਾਂ, ਗੁੱਡ ਮਾਰਨਿੰਗ ਹੋਈ ਕਿੰਨੇ ਵਜੇ? 2 ਵਜੇ।
2 ਵਜੇ।
2 ਵਜੇ।
ਇੱਧਰ ਇੱਧਰ ਵੀਡੀਓ
ਹਾਂਜੀ, ਕੀ ਕਰ ਰਹੇ ਹੋ? ਹਾਏ ਹਾਏ, ਬਸ਼ਰਮ ਨਾ ਹੋਣ ਤੇ। ਹੈ ਇਹ ਕੀ ਹੋ ਰਿਹਾ? ਕੀ ਹੋ ਰਿਹਾ ਸੀ ਇਹ?
ਪੂਰੀ ਕਰਕੇ ਦਿਖਾ ਕੀ ਕਰਕੇ ਦਿਖਾ।
ਗੰਦੇ ਬੱਚੇ ਨਾ ਹੋਣ ਤੇ।
ਕਿਹਦਾ ਵਾਂਦਨ ਟਿੱਲਾ? ਮਜਨੂ ਦਾ, ਮਜਨੂ ਦਾ ਟਿੱਲਾ।
ਨੇ ਇੱਥੇ ਮੱਛਰ ਬੜੇ ਨੇ।
ਨਹੀਂ, ਇੱਥੇ ਮੱਸਰ ਖਤਮ ਹੀ ਨਹੀਂ ਹੁੰਦੇ, ਜਦੋਂ ਮਰਜ਼ੀ ਵੇਖ ਲਓ
ਦੁਪਹਿਰੇ ਵੀ 2 ਵਜੇ ਕਿਹੜਾ ਮੱਛਰ ਹੁੰਦਾ ਹੈ?
ਮੱਸਰ ਹੀ ਰਹਿੰਦੇ ਨੇ।
ਹੈਰੀ ਮੱਛਰ।
ਜਿੱਥੇ ਹੈਰੀ ਹੁੰਦਾ ਉੱਥੇ ਮੱਸਰ ਹੁੰਦੇ ਨੇ ਨਾਲ ਹੀ। ਕੈਮਰਾਮੈਨ ਫੋਕਸ ਕਰੋ, ਕੈਮਰਾਮੈਨ ਫੋਕਸ ਕਰੋ।
ਬਰਸ਼। ਕੈਮਰਾਮੈਨ ਜਲਦੀ।
खबर आज की ताजा खबर, साइकिल के ऊपर ब्रश करते हुए एक प्राणी।
ਕੀ ਲੈਣਾ, ਕੀ ਲੈਣਾ ਐਂਜਲ? ਪੁੱਤਰ ਹੈਲਪ ਕਰੇਂਗੀ ਜਿਹੜੀ ਛੋਟੀ ਜਿਹੀ ਇੱਥੇ ਵੀ ਟੋਕਰੀ ਪਈ ਹੈ ਸਭ।
ओ शेर खान, ਨਵੇਂ ਸਟਾਈਲ ਦੀ ਬ੍ਰਸ਼ਿੰਗ ਹੋ ਰਹੀ ਹੈ ਸ਼ੇਰ ਖਾਨ ਦੀ। ਕਿੰਨੇ ਵਜੇ
ਹੈ ਕੌਣ?
है? कौन है? सारी दुनिया देख रही है आपको लाइव सर, कि आप साइकिल के ऊपर ब्रश करते हुए। साइकिल आपका घर है? घर है आपका साइकिल? हाँ, क्या है?
ਕੈਨੇਡਾ ਹੈ।
ਵਾਸ਼ ਬੇਸਿਨ, ਵਾਸ਼ ਬੇਸਿਨ, ਸ਼ਰੈਂਕ।
कनेडा है। ਸਾਰਾ ਕੁਝ ਸਾਈਕਲ ਦੇ ਉੱਪਰ ਹੀ ਹੈ। ਤੇ ਤੁਸੀਂ ਉੱਥੇ ਕਿਉਂ ਨਹੀਂ ਕਰਦੇ ਸਿੰਕ ਦੇ ਉੱਪਰ ਜਾ ਕੇ?
ਦੱਸੋ।
ਹਾਂ,
ਮੈਡਮ ਕੁਝ ਨਹੀਂ
ਸਿੰਕ ਤੇ ਕਿਉਂ ਨਹੀਂ ਕਰਦੇ ਤੁਸੀਂ?
ਹੱਥ
ਦੱਸੋ।
ਬਸ।
ਸਾਰੇ ਕਹਿਣਗੇ ਵੀ ਗੁਰਫਰਿਆ ਦਾ ਮਹਿਤਾਬ ਗੰਦੀ ਬੱਚੀ।
ਮਹਿਤਾਬ।
ਮਾੜੀ ਨਹੀਂ ਲਾਓ ਬਹੁਤ।
ਓਏ, ਇੰਨੀ ਪੇਸਟ ਥੋੜੀ ਕਰੀਦੀ ਹੁੰਦੀ ਏ। ਨਾਲ ਹੀ ਪੇਸਟ ਰੱਖੀ ਪਈ ਏ।
ਲਾ ਲਾ ਲਾ।
ਲੱਗ ਬਹੁਤ ਹੋਰ ਅੱਗੇ ਬਾਸਕਟ 'ਚ ਪੇਸਟ ਰੱਖੀ ਹੋਈ ਅਸੀਂ।
ਹਾਂ, ਨਜ਼ਾਰੇ ਨੇ, ਸ਼ਾਹੀ ਜ਼ਿੰਦਗੀ ਏ ਸ਼ਾਹੀ, ਹੈਨਾ?
ਚਲੋ ਕਰੋ।
ਹੈ ਮਹਿਤਾਬ? ਓ ਓ ਜੀ, ਹੋ ਗਿਆ ਰੈਡੀ? ਰੈਡੀ ਸ਼ੈਡੀ ਇੰਡੀਆ ਗੋ।
ਹਾਂਜੀ, ਅੱਧਰ ਕਰ ਇੱਧਰ ਕਰ।
ਫਰਿਆ ਸਿੰਘ, ਤੁਸੀਂ ਰੈਡੀ ਹੋ ਗਏ ਸੀ? ਹੂੰ ਹੂੰ, ਰੈਡੀ ਹੋ ਗਏ ਜੀ ਤੁਸੀਂ?
ਮੂੰਹ ਕੀ ਹੁੰਦਾ? ਮੂੰਹ ਨਹੀਂ ਕਹੀਦਾ
ਇੱਕ ਸਾਡੇ ਵਰਗੇ ਮਾੜੇ ਵਿਚਾਰੇ
ਹਾਂਜੀ, ਹੋ ਗਿਆ।
ਮੇਰਾ
ਗਰੀਬ ਵਲੌਗਰਾਂ ਦਾ ਕੋਈ ਕੈਮਰਾ ਵੀ ਨਹੀਂ ਫੜਦਾ ਵੀ ਵਲੌਗ ਹੀ ਬਣਾ ਲਈ।
ਲੰਮੜੇ ਮੈਂ ਪੜਦਾ ਯਾਦ।
ਮੇਰਾ ਸੋਹਣਾ ਪੁੱਤਰ ਏ, ਕੋਈ ਗੰਦਾ ਨਹੀਂ ਹੈਗਾ ਮੇਰੀ ਸੋਹਣੀ ਏ, ਮੇਰੀ ਸੋਹਣੀ ਏ।
ਫਰਿਆਦ ਜਮਾਂ ਹੀ ਗੰਦਾ ਫਰਿਆਦ ਗੰਦਾ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ। ਜਦੋਂ ਅਸੀਂ ਛੋਟੇ ਛੋਟੇ ਮਾਮੇ ਪਿੰਡ ਜਾਂਦੇ ਹੁੰਦੇ ਸੀ, ਗੱਲ ਤੇ ਸੁਣੋ, ਅਸੀਂ ਖੇਡਦੇ ਹੁੰਦੇ ਸੀ।
ਮੈਂ ਨਹੀਂ ਸੁਣਦਾ। ਚੱਲ ਮੈਂ ਨਹੀਂ ਸੁਣਦਾ।
ਮੈਨੂੰ ਦੱਸ ਰਹੇ।
ਇਹਨੂੰ ਕਹਿੰਦੀ ਵੀ ਮਲਾਪ ਨੂੰ ਹੈਂ, ਅਸੀਂ ਖੇਡਦੇ ਹੁੰਦੇ ਸੀ, ਸਵੇਰੇ ਹੀ ਆਪਣਾ ਨਹਾ ਧੋ ਕੇ ਤਿਆਰ ਹੋ ਕੇ ਹੈਂ ਖੇਡਣ ਲੱਗ ਜਾਂਦੇ ਹੁੰਦੇ ਸੀ।
ਅੱਛਾ, ਹੂੰ।
ਤੇ ਜੇ ਕੋਈ ਗੱਲ ਕਹਿੰਦਾ ਸੀ ਨਾ, ਗੱਲ ਮੰਨਦੇ ਵੀ ਹੁੰਦੇ ਸੀ। ਜੇ ਮਾਮੀ ਜੀ ਕੁਛ ਕਹਿੰਦੇ ਸੀ ਨਾ, ਅਸੀਂ ਮੰਨਦੇ ਸੀ, ਜਾਂ ਮੰਮਾ ਕੁਛ ਕਹਿੰਦੇ ਸੀ, ਅਸੀਂ ਮੰਨਦੇ ਸੀ।
ਮੈਂ ਨਹੀਂ ਮੰਨਦਾ ਫਿਰ।
ਸਾਡੀ ਨਾਨੀ ਮੰਮਾ ਜੋ ਕੁਛ ਕਹਿੰਦੇ ਸੀ, ਇਹ ਨਹੀਂ ਵੀ ਅੱਗੋਂ ਉਲਟ ਪੈਣਾ, ਅੱਗੋਂ ਨਾਨਿਆਂ ਨੂੰ ਵੀ ਪੈ ਜਾਓ, ਨਾਨੀਆਂ ਨੂੰ ਵੀ ਪੈ ਜਾਓ, ਕੀ ਹੈ ਕੀ ਹੈ, ਐਵੇਂ ਨਹੀਂ ਸੀ ਕਰਦੇ ਹੁੰਦੇ ਅਸੀਂ।
ਜੋ ਕਿ ਮਲਾਪ ਕਰਦਾ। ਕਹੂੰਗਾ ਮੈਂ। ਮੈਂ ਤਾਂ ਕਹੂੰਗਾ।
ਜੋ ਕਿ ਮਿਲਾਪ ਕਰ। ਨਹੀਂ, ਐਂਜਲ ਤੇ ਮੇਰਾ ਕਹਿਣਾ ਮੰਨਦੀ, ਐਂਜਲ ਤੇ ਬੜੀ ਗੁੱਡ ਗਰਲ ਹੈ।
ਹਾਂ, ਕੋਈ ਨਹੀਂ ਮੰਨਦੀ।
ਨਹੀਂ,
ਮੰਨਦੀ ਹਾਂ।
ਮੰਨਦੀ?
ਹਾਂ,
ਲੱਗ ਜਾਂਦਾ ਪਤਾ ਫਿਰ, ਬਣਾ ਕੇ ਵਿਖਾਓ।
ਇਹ ਤੁਸੀਂ ਟਿਪੀਕਲ ਕੰਮ
ਮਨਾ ਕੇ ਵਿਖਾਓ, ਲੱਗ ਜਾਂਦਾ ਪਤਾ। ਮਨਾ ਕੇ ਵਿਖਾਓ ਫਿਰ, ਪ੍ਰੂਫ ਚਾਹੀਦਾ ਮੈਨੂੰ।
ਤੇ ਮੇਰੀ ਗੁੱਡ ਬੱਚੀ ਹੈ।
ਨਹੀਂ,
ਸ਼ੁਰੂ ਤੋਂ ਹੀ ਬੜੀ ਪਿਆਰੀ ਲੱਗਦੀ ਹੈ।
ਗੁੱਡ ਬੱਚੀ, ਫਿਰ ਗੁੱਡ ਬੱਚੀ ਗੱਲ ਮੰਨੇ ਵੀ ਤੇ ਸਹੀ।
ਚਾਹ ਬਣਾਉਣੀ ਆਂਦੀ ਹੈ?
ਹਾਂਜੀ।
ਇੱਕ ਕੱਪ ਬਣਾ ਕੇ ਲਿਆ ਜਾ।
ਦੁੱਧ ਕਿੱਥੇ ਵੇ?
ਜੱਗ 'ਚ ਪਿਆ ਹੋਏਗਾ ਵਿੱਚ।
ਕਿਹੜੇ ਚ?
ਸਟੀਲ ਦੇ 'ਚ।
ਜੇ ਐਂਜਲ ਅੱਜ ਚਾਹ ਬਣਾ ਗਈ, ਫਿਰ ਮੰਨ ਜਾਂਗੇ ਵੀ ਮਾਮੀ ਜੀ ਦੀ ਗੱਲ ਮੰਨਦੀ ਏ।
ਕਿਹਦੇ ਲਈ ਬਣਾਵਾਂ?
ਇੱਜ਼ਤ ਦਾ ਸਵਾਲ ਏ ਹੁਣ।
ਕਿਹਦੇ ਲਈ ਬਣਾਵਾਂ?
ਚਮਚ। ਪੱਤੀ 1.5 ਚਮਚ ਪਾ ਦੇ।
ਇਹ ਨਾ ਫਿਰ
ਜੇ ਤੁਸੀਂ ਤੇਜ਼ ਪੀਂਦੇ ਹੋ ਫਿਰ ਥੋੜ੍ਹਾ
ਇੱਕ ਚਮਚ।
ਨਾ ਨਾ, ਘੱਟ ਹੀ ਪੀਂਦੇ ਆ।
ਜਿਹਾ।
ਇੱਕ ਚਮਚ।
ਇੱਕ ਚਮਚ ਮਿੱਠਾ, 1.5 ਚਮਚ ਪੱਤੀ, ਗਲਾਸ।
ਸਮਝ ਲੱਗ ਗਈ ਏ?
ਯੈਸ।
ਮੈਂ ਕਿੱਦਾਂ ਹਾਂ, 1.5 ਕੱਪ।
1.5 ਕੱਪ ਪਾਣੀ। ਇੱਕ ਚਮਚ ਉਹ ਉਹਦਾ ਚੀਨੀ ਦਾ।
ਹਾਂ।
ਵਨ ਐਂਡ ਉਹਦਾ
ਵਨ ਐਂਡ ਹਾਫ ਪੱਤੀ ਦਾ।
ਦਾ।
ਹਾਂ।
ਚੱਲ ਜਾਓ, ਗੋ ਗੋ।
ਵੈਰੀ ਗੁੱਡ। ਵੇਖਿਆ, ਮੈਂ ਕਿਹਾ ਸੀ ਨਾ, ਬੜੀ ਪਿਆਰੀ ਬੱਚੀ ਹੈ ਸੱਚੀ 'ਚ। ਮੈਨੂੰ ਮੈਂ ਫੁਲਾ ਨਹੀਂ ਰਹੀ।
ਪਿਆਰੀ ਬੱਚੀ, ਬਹੁਤ ਪਿਆਰੀ ਬੱਚੀ ਏ।
ਫੇਵਰੇਟ ਬੱਚਾ ਹੈ।
ਨਹੀਂ, ਮੇਰਾ ਤੇ ਆਹ ਪਿਆਰਾ ਬੱਚਾ ਹੀ ਨਹੀਂ। ਇੱਧਰ ਵੇਖੀ, ਜੈਲਸੀ ਕਈਆਂ ਨੂੰ ਹੋ ਜਾਣੀ ਏ, ਸਾੜਾ ਪੈ ਜਾਣਾ ਹੈ।
ਆ ਨਹੀਂ ਪਿਆਰ ਕਰਦਾ ਮਿਲਾਪ, ਐਂਜਲ ਤੇ ਬੜਾ ਪਿਆਰ ਕਰਦਾ।
ਆਏ ਹਾਏ।
ਨਾ ਮੈਂ
ਇਹ ਇੱਕ ਇੱਕ ਇਹ ਨਾ, ਇਹ ਮੇਰੇ ਨਾਲ ਇਹ ਕਰਦਾ, ਮਨਸੀਰਤ ਨਹੀਂ ਕਰਦੀ, ਹੈਨਾ? ਤੇ ਇਹ ਆ ਨਹੀਂ ਕਰਦਾ, ਐਂਜਲ ਕਰਦੀ ਏ।
ਹਾਂ, ਨਹੀਂ, ਐਂਜਲ ਤੇ ਬੜੀ।
ਇੱਕ ਇੱਕ ਬੱਚਾ ਹੀ ਚੱਜਦਾ ਹੈ।
ਇਹ ਰੱਬ ਨੇ ਬੈਲੈਂਸ ਜਿਹਾ ਬਣਾ ਕੇ ਭੇਜਿਆ
ਵੀ ਕਿਸੇ ਨੂੰ ਕੋਈ ਦੁੱਖ ਨਾ ਰਵੇ ਵੀ ਹਾਏ ਉਹਦੇ ਦੋ
ਨਾਲੇ ਕਿਤੇ ਜ਼ਿਆਦਾ ਖੁਸ਼ ਨਾ ਹੋ ਜਾਓ ਵੀ ਸਾਡੇ ਬੱਚੇ ਬੜੇ ਚੰਗੇ ਨੇ, ਵੀ ਸਾਡੀ ਜੂਨ ਸਫਲ ਹੋ ਗਈ ਹੈ। ਜੂਨ ਤੁਹਾਡੀ ਭ੍ਰਸ਼ਟ ਕਰਨ ਵਾਲੇ ਕਈ ਵਿੱਚ ਐਵੇਂ ਦੇ ਕੈਂਡੀਡੇਟ ਭੇਜੇ ਹੋਏ ਨੇ।
ਹਾਂ, ਇੱਕ ਇੱਕ ਬੱਚਾ ਸਿਆਣਾ ਹੈ, ਇੱਕ ਇੱਕ ਬੱਚਾ ਕਮਲਾ।
ਅੱਜ ਇੱਥੇ ਨਹਾਈ ਹੋਣ ਲੱਗੀ ਹੈ।
ਕਿਹਦੀਆਂ?
ਮੈਂ ਤਾਂ ਆਪਦੀ।
ਹਾਂ।
Open washroom.
ਮੈਨੂੰ ਤੇ ਆਹ ਸੋਹਣੀ ਪੁੱਚੀ ਆ ਮੇਰੀ ਪਿਆਰ ਕਰਦੀ ਆ।
ਚੱਲ।
ਓਏ, ਜੈਲਸੀ ਹੋ ਗਈ, ਜੈਲਸੀ।
ਸੜਿਆ ਜਿਹਾ।
ਜੈਲਸੀ।
ਬੇਕਾਰ ਜਿਹਾ।
ਬੇਕਾਰ ਜਿਹਾ।
ਬਕਾਰ ਕਿੱਧਰ ਹੋਏ? ਬਕਾਰ ਜਿਹਾ, ਇਹ ਕਿਹੜਾ ਵਰਡ ਹੈ?
ਸੜਿਆ।
ਨਹੀਂ, ਹਰਿਆ ਹਰਿਆ।
ਹਾਂ, ਉਹ ਤੇ ਏਡਾ ਹਰਿਆ, ਸੜੇ ਤੇ ਤੁਸੀਂ ਹੋ।
ਹੋਣਾ ਜਿਹਾ।
ਹੌਲਾ ਜਿਹਾ।
ਹੋਣਾ।
ਹੋਣਾ।
ਹਾਂ, ਹੋਣਾ।
ਮੰਮਾ ਦਾ ਪੈਟ ਡਾਇਲੌਗ ਬੋਲਤਾ ਹੈ।
ਹੋਣਾ ਜਿਹਾ।
ਮੈਂ ਕਿਹਾ ਤਾਂ ਹੌਲਾ ਜਿਹਾ।
ਗੰਦੀ ਬੱਚੀ ਜੀ ਹੈ।
ਹੋਣਾ ਜਿਹਾ।
ਹਾਂਜੀ।
ਹੋਣਿਆ, ਹੋਣਿਆ। ਚਾਚੀ, ਕੌਣ ਕਹਿੰਦਾ ਹੁੰਦਾ ਸੀ ਹੋਣਿਆ?
ਜੀ ਹੈ ਮੇਰੀ ਤਾਂ।
ਭੂਆ।
ਨਹੀਂ, ਐਂਜਲ ਅੱਛੀ।
ਹੋਣਿਆ, ਹੋਣਿਆ ਵੇ ਹੋਣਿਓ।
ਇੱਧਰ ਸੁਣਿਓ।
ਮਾਮਾ ਪ੍ਰਤਾਪ ਹਲੇ ਵੀ ਬੋਲਦੇ ਨਾ।
ਨਹੀਂ, ਗੰਦੀ ਬੱਚੀ ਜੀ ਹੈ।
ਹੋਣੀ ਨਾ ਹੋਵੇ ਤੇ।
ਨਹੀਂ ਬੇਟਾ।
ਗੰਦੇ ਹੋ ਬਸ।
ਆ ਹੋਣੀ ਦਾ ਕੁਝ ਹੋਰ ਬਣ ਗਿਆ ਤਾਂ ਤੇ ਹਣੀ ਜੀ ਹੈ।
ਉਹਨੇ ਉਹਦਾ ਨਾ ਲੇਟੈਸਟ ਵਰਜ਼ਨ ਕੱਢਤਾ ਹੈ।
ਆਹੋ।
ਹੋਣੀ ਦਾ।
ਵੀ ਉਹਨੇ ਐਂਜਲ ਤੋਂ ਕਹਿੰਦਾ ਉਹ ਅੱਛੀ ਬੱਚੀ ਹੈਗੀ, ਉਹ ਤੇ ਹਣੀ ਜੀ ਹੈ।
ਬੜੀ ਜੀ।
ਹਾਂਜੀ, ਮਾਮੀ ਜੀ ਨੂੰ ਪੁੱਛੋ।
ਹਾਂਜੀ, ਕੀ ਖਤਮ ਹੈ?
ਡਰੰਮੀ ਚ ਹੋਣੀ ਹੈ ਨਾ।
ਹਾਂ, ਅੰਦਰ ਸਟੋਰ ਰੂਮ ਚ ਸਟੀਲ ਦੀ ਡਰੰਮੀ ਪਈ ਹੈ।
ਸਟੋਰ ਰੂਮ 'ਚ ਜਾਓ ਤੇ ਤੁਹਾਨੂੰ ਮਿਲ ਜੇਗੀ, ਦਿਖ ਜੇਗੀ। ਹੈਂ, ਇਹ ਕੀ ਬੋਲਦਾ ਪਿਆ?
ਕਹਿਣਾ ਐਂਜਲ ਦੀਦੀ ਨੂੰ?
ਇਹ ਕੀ ਕਹਿੰਦਾ?
ਮੇਰੇ ਪੂਰਾ ਲਿਫਾਫਾ ਨਹੀਂ।
ਆ ਸਾਰਾ ਲਿਫਾਫਾ ਤੇ ਲਿਆਈ ਐਂਜਲ ਦੀ, ਕਿੱਥੇ ਗਿਆ ਤੇਰਾ?
ਇਹਨੂੰ ਕੀ ਹੋ ਗਿਆ?
ਉਹ ਨਹੀਂ।
ਨਹੀਂ ਮੇਰਾ ਪਿਆਰਾ ਬੱਚੋ, ਪਿਆਰਾ ਤੇ ਪਿਆਰੀ ਬੱਚੀ ਸੀ ਮੇਰੇ ਪੁੱਤਰ।
ਹਾਂ। ਮਲਾਪ ਮਲਾਪ।
ਓਏ।
ਲੈ ਮੈਂ ਫੜਾਵਾਂ, ਢੀਠ ਨੇ, ਉਹਨੇ ਫੜਾਣੀ ਕਿਤੇ।
ਹਾਂ।
ਤੇ ਮਾਮੀ ਜੀ ਨੂੰ ਫੜਾ ਦਿਓ, ਬੜਾ ਸਿਆਣਾ ਹੈ। Very good boy, that's like a good boy ਮੇਰਾ ਸੋਹਣਾ।
ਉਹ ਫਲੋਟਰ ਪਾ ਕੇ ਦੇਈ, ਫਲੋਟਰ ਪਾ ਕੇ ਦੇਈ, ਫਲੋਟਰ ਆ ਵੇ ਤੇਰਾ ਲਿਫਾਫਾ ਹੀ ਪਿਆ ਸੀ।
ਨਾ ਬਈ, ਨਾ ਬਈ।
ਸਾਈਡ ਚੱਲ।
ਹਾਂਜੀ ਹਾਂਜੀ।
ਮਾਮੀ ਜੀ, ਇਹ ਪਿਆਰਾ ਬੱਚਾ ਏ, ਤੁਸੀਂ ਕਿਉਂ ਨਹੀਂ ਕਹਿੰਦੇ ਪਿਆਰਾ ਬੱਚਾ ਏ?
ਨਹੀਂ, ਤੇ ਬਹੁਤ ਪਿਆਰਾ ਬੱਚਾ ਹੈ।
ਐ ਝੂਠ ਬੋਲੋਗੇ, ਮੈਨੂੰ ਪਤਾ।
ਨਹੀਂ ਨਹੀਂ,
ਨਹੀਂ, ਪਿਆਰਾ ਬੱਚਾ ਹੈ,
ਮੰਮਾ ਹਨਾ, ਮੈਂ ਤਾਂ ਆਪਦੇ ਕੱਪੜੇ ਰੱਖੇ ਨੇ ਮੈਂ ਪਿੱਛੇ।
ਪਿਆਰਾ ਹੈ, ਪਿਆਰਾ ਤੇ ਹੋਰ ਇੰਨਾ ਗੁੱਡ ਬੋਏ ਹੈ, ਸਿਆਣਾ ਹੈ।
ਸਿਆਣਾ ਬੱਚਾ ਹੈ। ਮਾਮੀ ਜੀ, ਐਵੇਂ ਨਾ ਬੋਲੋ ਤੁਸੀਂ।
ਇਹ ਵੀ ਕਹਿਣਾ ਮੰਨ ਲੈਂਦਾ, ਪਰ ਇਹਨੂੰ ਮੈਂ ਕਦੀ ਕਿਹਾ ਨਹੀਂ ਨਾ ਕੁਛ, ਮੈਂ ਤਾਂ ਇਹਨੂੰ ਕਹਿ ਰਹੀ ਸੀ ਐਂਜਲ ਨੂੰ ਤੇ ਮੈਂ।
ਚਲ ਹੁਣ ਤੁਸੀਂ ਨਾ ਕਹਿ ਕੇ ਵੇਖਿਓ, ਚੈੱਕ ਕਰਿਓ ਤੁਸੀਂ, ਠੀਕ ਹੈ?
ਹਾਂ, ਐਂਜਲ ਨੂੰ ਤੇ ਫਿਰ ਮੈਂ ਕੋਈ ਕੰਮ ਕਹਿੰਦੀ ਆ ਨਾ, ਫਿਰ ਉਹ ਕਰ ਲੈਂਦੀ ਹੈ। ਇਹਨੂੰ ਮੈਂ ਫਿਰ ਕੋਈ ਕੰਮ ਕਿਹਾ ਨਹੀਂ ਹੈਗਾ, ਕਿਉਂਕਿ ਇਹ ਦੋਹਤਰਾ ਹੈ ਨਾ ਸਾਡਾ।
ਤੇ ਉਹ ਵੀ ਦੋ
ਉਹ ਫਿਰ ਦੋਹਤਰੀ ਹੈ ਨਾ।
ਉਹ ਰੀ ਏ, ਉਹ ਰੀ ਏ, ਰਾ ਏ।
ਉਹ ਉਹ ਹਾਂ, ਉਹ ਕਿੰਨੇ ਉਹ ਹੈਗੀ ਸਾਡੇ ਨਾਲ ਉਹ।
ਹਾਂ, ਅਟੈਚਮੈਂਟ।
ਹਾਂ, ਇਹ ਫਿਰ ਥੋੜਾ ਲੇਟੈਸਟ ਜਿਹਾ ਵਰਜਨ, ਇਹਨੂੰ ਸਮਝਣ ਚ ਥੋੜਾ ਟਾਈਮ ਲੱਗਦਾ ਪਿਆ ਵੀ ਇਹ, ਹਾਂ।
ਨਹੀਂ, ਟਾਈਮ ਲੱਗਦਾ। ਉਹ ਮਾਮੂ ਆ ਗਏ, ਮਾਮੂ ਆ
ਲੰਮੇ ਮਾਮ
ਇਹਨੂੰ ਕੋਈ ਪਸੰਦ ਹੀ ਨਹੀਂ
ਗਏ।
ਗੰਦੇ ਮਾਮ
ਹੈਗਾ ਨਾਨਕਿਆਂ 'ਚ।
ਹਾਂ, ਇਹਨੂੰ ਸਾਰੇ ਕਿਤੇ ਹੀ ਨਹੀਂ ਪਸੰਦ ਹੈਗਾ
ਗੰਦੇ ਜੇ ਮਾਮੂ, ਗੰਦੇ ਜੇ ਨਾਨੂ,
ਗੰਦ।
ਕਿ ਮਾਮੂ ਵੀ ਗੰਦੇ ਨੇ।
ਨਾਨੀ ਵੀ ਗੰਦੀ ਲੱਗਦੀ, ਮਾਮੀ ਵੀ ਗੰਦੀ ਲੱਗਦੀ ਹੈ।
ਹਾਂ।
ਹਾਂ ਹੇ, ਤੂੰ ਹੀ ਸੋਹਣਾ ਰਹਿ ਗਿਆ ਹੈ,
ਗੁਰਪ੍ਰਿਆਦ ਵੀ ਗੰਦਾ ਲੱਗਦਾ, ਮੈਂ ਤਾਂ ਆਪ ਵੀ ਸਭ।
ਮਲਾਪ ਹੀ ਸੋਹਣਾ ਰਹਿ ਗਿਆ, ਸਾਰੇ ਗੰਦੇ ਨੇ।
ਹੋਰ ਮਿਲਾਪ ਤੇ ਫਿਰ ਹੈ ਹੀ ਸੋਹਣਾ।
ਭਗੌਰਾ ਪਿੰਡ ਹੈ ਹੀ ਜਮਾਂ ਹੀ ਗੰਦਾ।
ਤੂਰਾ ਪਿੰਡ ਸੋਹਣਾ ਹੈ?
ਗੱਲ ਸੁਣ, ਭਗੌਰੇ ਪਿੰਡ ਨੇ ਜਾ ਕੇ ਤੁਹਾਡੇ ਘਰ ਲਾਏ ਪਏ ਨੇ ਫੁੱਲ ਬੂਟ ਬਗੀਚੇ, ਜਿੱਥੋਂ ਤੁਸੀਂ ਫੁੱਲ ਖਿੜੇ ਹੋ।
ਆਹੋ।
ਹੈਂ, ਇਹ ਭਗੌਰੇ ਪਿੰਡ ਦੀ ਵਜ੍ਹਾ ਤੋਂ ਖਿੜੇ ਹੋ। ਫਿਰ ਭਗੌਰੇ ਪਿੰਡ ਨੇ ਆ ਗੁੱਲ ਗੁਲਦਸਤੇ ਖਿਲਾਏ ਨੇ।
ਨਾਮ ਕੀ ਹੈ? ਭਗੌਰਾ।
ਹੈਂ, ਫਿਰ ਵੀ ਮੂੰਹ ਭਰਿਆ ਜਾਂਦਾ ਭਗੌਰਾ, ਤੂਰਾ ਕੀ ਆਖਣ ਤੋਂ ਪਹਿਲਾਂ ਹੀ ਖਤਮ ਹੋ ਜਾਂਦਾ।
ਬੜਾ ਚੰਗਾ ਨਾ।
ਮਸਾਂ ਬੰਦਾ ਮੂੰਹ ਹੀ ਸਵਾਰਦਾ, ਤੂੰ ਹੀ ਕਹਿੰਦਾ ਤੇ ਰਾਹ ਵੀ ਖਤਮ ਹੋ ਜਾਂਦਾ। ਹਾਂ, ਉਹ ਸਾਨੂੰ ਆਹੋ, ਤੁਰਾਂਗੇ ਨਾ ਤੁਰਾਂ ਚ ਪਤਾ ਲੱਗਦਾ ਤੇ ਪਿੰਡ ਵੀ ਆ ਜਾਂਦਾ।
ਤੁਰਾਂ ਤੁਰਾਂ ਕੇ ਨਾ ਤੁਰਾਂ, ਤੁਰਾਂ ਕੇ ਨਾ ਤੁਰਾਂ। ਹਾਂ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ।
ਤੂੰ
ਹਾਂ, ਸਾਡੇ ਪਿੰਡ 'ਚ ਵੇਖੀ ਹਰਿਆਲੀ, ਬਾਹਰ ਬਹਿ ਕੇ ਤੁਸੀਂ ਫਰੀਡਮ ਨਾਲ ਸਾਹ ਲੈ ਸਕਦੇ ਹੋ,
ਆਹੋ, ਇੰਜੋਏ।
ਹਰਿਆਲੀ ਕੀ ਹੈ, ਗੰਦੀ ਹੈ।
ਕਿਉਂ ਐਨਵਾਇਰਮੈਂਟ ਇੰਜੋਏ ਕਰ ਰਹੇ ਆ ਧੁੱਪ ਨੂੰ।
ਸੈਰ ਕਰ ਸਕਦੇ ਹੋ। ਹੋਰ
ਹਾਂ, ਓ ਛੇਮ ਛੇਮ ਪੱਪੀ ਛੇਮ ਸ਼ੇਰ ਖਾਨਾ।
ਤੁਹਾਡੇ ਤੇ ਜਿਹੜਾ ਇੱਕ ਪੈਰ ਦੋ ਪੈਰ ਤੁਰਨਾ, ਉਹ ਵੀ ਥੱਲੋਂ ਕਾਲੇ ਹੋ ਜਾਂਦੇ ਨੇ।
ਸਹੀ ਗੱਲ ਏ।
ਦੁੱਧ ਲੱਭਿਆ ਨਹੀਂ,
ਲੈ ਆ ਭਾਬੀ, ਮੈਨੂੰ ਲੱਗਦਾ ਹਫਤੇ 'ਚ ਚਾਹ ਬਣੇਗੀ।
ਨਹੀਂ, ਫਿਰ ਉਹਨੂੰ ਵਿਚਾਰੇ ਨੂੰ ਲੱਭਣਾ ਨਹੀਂ ਨਾ।
ਦੁੱਧ ਨਹੀਂ ਲੱਭਿਆ, ਬਾਕੀ ਸਾਰਾ ਕੁਛ ਪਾਤਾ।
ਇਹ ਅੱਜ ਦੀ ਡੇਟ 'ਚ ਚਾਹ ਬਣਾ ਕੇ ਲਿਆ ਦੇਗੀ ਹੈ। ਹੋਰ ਚਾਹ ਇਹਨੂੰ ਬਣਾਉਂਦੀ ਵੀ ਲੱਗਦਾ।
ਚੱਕੀ ਜਾਨੀ ਮੈਨੂੰ।
ਮਹਿਤਾਬ ਸਿੰਘ ਸ਼ੇਰ ਖਾਨ ਨਾਈਆਂ ਕਰਨ ਲੱਗੇ ਹਨ, ਸਾਵਧਾਨ ਸਾਵਧਾਨ। ਹਾਂ ਬੋਲੋ। ਆਉਣਾ ਆਪਣੇ ਭਾਗਾਂ ਦਾ, ਜਾਣਾ ਆਪਣੇ ਭਾਗਾਂ ਦਾ, ਨੀਅਤ ਕਿਉਂ ਮਾੜੀ ਕਰਨੀ ਜਦ ਖਾਣਾ ਆਪਣੇ ਭਾਗਾਂ ਦਾ।
ਗੰਦਾ ਆਪਣੇ ਪਾਗਾਂ ਮਾੜੀ ਕੱਚੀ।
ਬੋਲੋ, ਬੋਲਦੇ ਤੇ ਪਏ ਸੀ।
ਬੋਲੋ ਮਹਿਤਾਬ।
ਹੈਂ, ਇੱਕ ਟਿੱਡੀ ਹੋਰ ਨਹਾ ਕੇ ਆ ਗਈ। ਇਹ ਟਿੱਡੀਆਂ ਨਹਾਉਣ ਨੂੰ ਨੇ। ਇੱਕ ਆਹ ਟਿੱਡੀ ਬੈਠੀ ਏ ਜੂੜੀ ਕਰਾਉਣ ਤੇ, ਆਹ ਟਿੱਡੀ ਨਹਾਉਣ ਤੇ। ਹੈਂ,
ਦੀਦੀ, ਇਹ ਖੋਲ ਕੇ ਦਿਓ।
ਰੱਬੜਾ ਪੁੱਤ, ਚੱਲ ਤੁਸੀਂ ਲੈ ਲਓ ਬਈ।
ਬੇਗੁਲਦਾ ਮੈਨੂੰ ਕੰਮ ਮਿਲਿਆ। ਮੈਂ
ਪਹਿਲੀ ਵਾਰੀ ਮਾਮੀ ਦਾ ਕੰਮ ਕਰਨ ਲੱਗਾ ਬਈ ਕੋਈ ਇਹ ਲੜਾਕਾ ਬੰਦਾ।
ਛੇਤੀ ਛੇਤੀ ਖੋਲ ਕੇ। ਪੁੱਠੇ ਪਾਸੇ ਖੋਲੀ ਜਾ ਰਹੇ ਹੋ, ਸਿੱਧੇ ਪਾਸੇ
ਇਧਰੋਂ
ਲੈ ਮੈਂ ਪਾਵਾਂ।
ਖੋਲੋ।
ਇਧਰੋਂ।
ਹਾਂ।
ਮੈਂ ਇਹਨੂੰ ਕਿਹਾ ਸੀ ਸਿਰ ਕਰਾ ਲੈ, ਮੈਂ ਕਰ
ਕੀ ਲੱਗਦਾ ਮੇਰੇ ਤੋਂ ਨਹੀਂ
ਹਾਂ।
ਦਿੰਨੀ ਆ।
ਤੇ ਫਿਰ ਮੰਮਾ ਨੂੰ ਦੇ, ਮੇਰੇ ਹੱਥ ਸਲਿੱਪਰੀ ਹੈ।
ਹੁੰਦਾ ਹੀ ਉਹ।
ਕਹਿੰਦਾ ਨਹੀਂ, ਮੈਂ ਨਹੀਂ ਕਰਾਉਣਾ ਤੁਹਾਡੇ ਤੋਂ।
ਤੇਲ ਲਾਇਆ ਸਭ ਤੇ।
ਮਹਿਤਾਬ, ਕੀ ਗੱਲ, ਕਰਾ ਲੈਣਾ ਸੀ ਪੁੱਤੂ।
ਮੈਂ ਕਿਹਾ ਤੇਰੀ ਜੂੜੀ ਕਰਦਾ
ਹਾਂ।
ਕਰਿਓ ਦੀਦੀ, ਖੋਲੇ ਇੱਕ ਰਬੜ ਲਿਆ।
ਨਾ ਬਈ, ਆਹ ਕੰਮ ਨਹੀਂ ਕਰਨੇ ਹੈਗੇ ਤੁਸੀਂ।
ਉਹਨੇ ਮੇਰੀ ਉਹਨਾਂ ਦੇ ਸਾਹਮਣੇ ਲਾਈ ਸੀ ਉੱਥੇ।
ਤੇ ਉਹ ਇਹ ਜ਼ਰੂਰੀ ਗੱਲ ਹੈ ਵੀ ਜੋ ਉਹਨੇ ਲਾਈ ਸੀ? ਚੰਗੀ ਗੱਲ ਹੈ।
ਹਾਂ, ਬਦਲਾ ਲੈਣਾ।
ਲੈ ਗੜਵੀ ਚ ਚਾਹ।
ਮੈਂ ਆਖਿਆ ਸੀ, ਮੈਂ ਗਲਾਸ ਬਾਹਰ ਨੇ ਸਾਰੇ, ਗੜਵੀ ਚ ਪਾ ਲਿਆ ਈ।
ਮੈਂ ਕਿਹਾ ਕਿਤੇ ਗੜਵੀ ਲੈ ਆਈਏ। ਵਾਹ ਨੀ
ਨਹੀਂ,
ਸਾਰੇ ਆਪਣੇ
ਕੁੜੀ ਨੇ ਚਾਹ
ਮਾਮੀ ਜੀ ਨੇ ਕਿਹਾ ਸੀ ਗਰਮ।
ਭਾਗਾਂ ਦਾ,
ਬਣਾਤੀ ਬਈ।
ਹੋਰ
ਕੋਈ ਆਪਣੇ ਭਾਗਾਂ ਦਾ ਤੇ ਟੱਕੀ।
ਉਹ ਗਲਾਸ ਟੋਕਰੀ ਚ ਲੈ।
ਤਾਂ ਫਿਰ ਮੰਮਾ।
ਲਿਆ ਕੱਪ ਐਂਜਲ।
ਕਿੱਥੇ? ਹੋਰ ਰਸੋਈ ਚ ਲੈਣ ਤੁਰ ਗਈ।
ਦੀਦੀ, ਪਾਣੀ ਠੰਡਾ ਹੋ ਜਾਣਾ ਏ ਜਿਹਨੇ ਨਹਾਣਾ ਤਾਂ।
ਇਹਨੂੰ ਕਰਨ ਡਈ ਆ ਬਸ। ਆ ਲਾਤੀ ਇਹਦੀ ਹੁੱਡੀ। ਮਲਾਬ ਉੱਪਰੋਂ ਆ ਵੀ ਲਾ ਲਾ ਟੀ-ਸ਼ਰਟ।
ਮੈਂ ਚੱਪਲਾਂ ਪਾ ਗਿਆ 2 ਮਿੰਟ ਦੇ।
ਪਾਓ ਜਲਦੀ ਬੇਟੇ, ਨਾਲ ਉਹ ਤੁਸੀਂ ਰਹਿ ਗਏ ਹੋ ਹੁਣ।
ਇੰਜਲ ਸੁਣੇ, ਉੱਥੇ ਗਲਾਸ ਪਏ ਨੇ ਉਹ ਟੋਕਰੀ ਚ ਮੰਜੀ ਤੇ।
ਵੇਖੀ ਵੇਖੀ, ਮੈਂ ਤਾਂ ਆਪ ਉੱਧਰ ਹੀ ਵੇਖੀ ਜਾਂਦਾ ਹੈ।
ਹਾਂ ਹਾਂ, ਤੇਰੀ ਪੋਪੀ ਸ਼ੇਮ ਕਰਾਂਗਾ।
ਪੋਪੀ ਸ਼ੇਮ, ਪੋਪੀ ਸ਼ੇਮ ਹੈ।
ਪੋਪੀ ਸ਼ੇਮ।
ਉੱਥੇ ਨਹੀਂ ਜਾਣਾ, ਕੰਧ ਦੇ ਨੇੜੇ ਕਿਸੇ ਨੇ ਨਹੀਂ ਜਾਣਾ, ਠੀਕ ਹੈ?
ਓ ਪਾਪਾ।
ਕਰੰਟ ਮਾਰਦੀ ਏ, ਪਵਨ ਭੂਈ ਵਾਂਗੂ ਕੰਟਰ ਮਾਰਦੀ, ਕੰਟਰ। ਕਰੰਟ ਨੂੰ ਕਹਿੰਦੀ ਕੰਟਰ ਵੱਜਦਾ ਮੈਨੂੰ। ਚਾਚਾ ਜੀ, ਨਾ ਉੱਥੇ ਮੱਖਰ ਤੇ ਨਾ ਉੱਥੇ ਮੱਛੀ।
ਸਾਫ਼ ਹੀ ਹੈ ਮੰਮਾ ਉਹ ਵੀ।
ਮੱਛਰ ਮੱਖੀ ਨੂੰ ਮੱਖਰ ਮੱਛੀ। ਮੈਂ ਲੈ ਕੇ ਜਾਨੀ ਆ, ਖੜ ਜਾ।
ਕਿੱਥੇ ਵਾਸ਼ਰੂਮ 'ਚ ਲੱਗ ਜਾਣੀ ਹੈ?
ਪਤਾ ਨਹੀਂ, ਮੈਂ ਤੇ ਕਿਹਾ ਸੀ ਇੱਥੇ ਹੀ ਨਹਾ ਲੈ।
ਮੈਂ ਖੁਦ ਲੈ ਕੇ ਜਾਊਂਗਾ ਬਈ।
ਨਾ ਬਈ, ਗਰਮ ਪਾਣੀ ਹੈ, ਕੋਈ ਲਾੜ ਨਹੀਂ ਹੈਗਾ। ਨੋ।
ਮੈਂ ਤਾਂ ਬੈਠ।
हैं दीदी, अब क्या कहोगे आप?
What?
Angel ਚਾਹ ਬਣਾਤੀ ਹੈ।
ਹਮ ਕਹੇਂਗੇ ਕਿ ਜਿੱਤ ਗਏ ਤੁਸੀਂ ਚੈਲੰਜ।
ਮੈਂ ਪਿਲਾਉਂਗਾ।
ਸਾਡੀ ਤੇ ਗਰੀਬਾਂ ਦੀ ਕੋਈ ਸੁਣਦਾ ਹੀ ਨਹੀਂ ਹੈਗਾ।
ਤੁਸੀਂ ਹੈਂਡ ਸੇ ਲਾਓ ਨਾ, ਹੈਂਡ ਸੇ ਲਾਓ।
ਤੁਸੀਂ ਜਦੋਂ ਕਹਿਣਾ ਨੀ ਨਾ ਮੰਨਦੀ, ਮੇਰੀ ਫੋਨ ਤੇ ਗੱਲ ਕਰਾ ਦਿਆ ਕਰੋ ਬਸ।
ਹਾਂ,
ਇਸੇ ਲਾ ਲਓ।
ਖੜ ਜਾ ਵੇ, ਖੜ ਜਾ। ਵਲੌਗ ਕੰਟੀਨਿਊ ਕਰੋ ਤੁਸੀਂ।
ਮੰਮਾ।
ਹਾਂ।
ਹੁਣ ਗੰਦੇ ਨਹੀਂ ਹੋਣਾ ਬਈ।
ਠੀਕ ਹੈ ਮਾਮੀ ਜੀ, ਇਹ thank you.
ਹਾਂ ਭਾਈ। ਮਾਮੀ ਜੀ ਨਹੀਂ, ਮੰਮੀ ਜੀ। ਕਾਹਦੇ ਲਈ thank you ਪੁੱਤਰ? ਇਹ ਤਾਂ ਸਾਡਾ ਫਰਜ਼ ਸੀ ਤੁਹਾਨੂੰ ਨਵਾਉਣਾ, ਇਹ ਅਸੀਂ ਆਪਣੇ ਲਈ ਵੀ ਕੀਤਾ ਹੈ।
ਹਾਂ। ਹਾਂ, ਤੁਹਾਡਾ ਫਰਜ਼ ਇਹ ਹੈ ਵੀ ਹੁਣ ਤੁਸੀਂ ਸਾਫ਼ ਰਹਿਣਾ ਹੈ, ਤੰਗ ਨਹੀਂ ਕਰਨਾ, ਕੱਪੜੇ ਗੰਦੇ ਨਹੀਂ ਕਰਨੇ ਹੁਣ।
ਹਾਂ। ਗੁਰਪ੍ਰੀਤ ਤੇਰੇ
ਆਪ ਤੂੰ ਹਿਲਾਣਾ, ਨੇਲ ਕੱਟਦੇ ਪਏ ਨੇ, ਹਿਲਾਣਾ।
ਨਾ ਸੋਹਣੇ ਮਹਿਤਾਬ।
ਫਿਰ ਅੱਛਾ ਬੱਚਾ ਨਾ ਤੂੰ।
ਮਲਾਪ ਮਲਾਪ ਨਹੀਂ, ਮੰਮਾ ਦੀ ਗੱਲ ਸੁਣ।
ਉਹਨੇ ਆ ਵੀ ਉਹਨੇ ਕਿਹਾ ਵੀ ਐਂਜਲ ਨੂੰ ਦੀਦੀ ਨੂੰ ਕਿਉਂ ਅੱਛੀ ਕਿਹਾ, ਮੈਨੂੰ ਕਿਉਂ ਨਹੀਂ ਕਿਹਾ ਅੱਛਾ?
ਹਾਂ। ਹੋ ਗਏ ਨੇ, ਨਾਈ ਨਾਈ ਕਰ ਲਈਏ ਨਾ ਹੁਣ ਬੱਦਲ।
ਜੈਮ ਰੋਲ ਖਾਣਾ ਹੈ?
ਹਾਂ ਸੱਚ, ਮਾਮੂ ਕਹਿ ਰਹੇ ਸੀ ਖਾ ਲਿਓ।
ਹਾਂ।
ਨਹੀਂ ਦੀਦੀ, ਭਾਜੀ ਨੂੰ ਫੋਨ ਕਰਿਓ ਮਾੜਾ ਜਿਹਾ, ਤਾਂ ਹੀ ਇਹਨੇ ਹਟਣਾ, ਉਂਝ ਨਹੀਂ ਹਟਣਾ।
ਹਾਂ, ਭਾਜੀ ਵਾਲੀ ਥੋੜੀ ਬਹੁਤੀ ਆਤਮਾ ਮੇਰੇ 'ਚ ਵੀ ਹੈਗੀ ਹੈ।
ਹਾਂ, ਹੈਗੀ ਐ।
ਹੋਰ।
ਹਾਏ।
ਹੈਂ?
ਦੀਦੀ ਨੀ ਮੰਮਾ ਚ ਆਤਮਾ ਆ ਜਾਂਦੀ ਹੈ।
<laughs>
ਭੂਤ ਵਾਲੀ ਆਤਮਾ ਆ ਜਾਂਦੀ ਨੀ ਮੰਮਾ ਚ।
ਮੈਂ ਨੀ ਭੂਤਾਂ ਤੋਂ ਡਰਦਾ।
ਵੇਖੀ ਤੂੰ ਡਰਦਾ ਕਿਵੇਂ ਭੱਜਦਾ।
ਠੀਕ।
ਜਦੋਂ ਮੈਂ ਐਵੇਂ ਦੀਆਂ ਅੱਖਾਂ ਕੱਢੀਆਂ ਨਾ।
ਤੂੰ ਦੇਖਣਾ ਸੀ ਰਾਤ ਟੀਵੀ 'ਚ।
ਹਾਂ।
ਕੱਢ ਲਓ ਫਿਰ।
ਹੈਂ?
ਫਿਰ ਕੱਢ ਕੇ ਵਿਖਾਓ।
ਇੱਥੇ ਥੋੜਾ ਕੱਢਾਂਗੀ, ਨੇਰੇ ਵਾਲੇ ਅੰਦਰ ਚਲ ਜਾ ਕੇ ਕੱਢਾਂਗੀ। ਚਾਹ ਪੀ ਲਓ ਬੀਬੀਓ ਭਾਈਓ।
ਹਾਏ ਆ ਦੇਖ।
ਬਿੰਦੀ ਲਾ ਲਈ ਬਿੰਦੀ।
ਹਾਂ ਲੈ ਬਿੰਦਾ ਲਾ ਲਿਆ ਇਹਨੇ ਬਿੰਦਾ।
ਹਾਏ ਹਾਏ, ਹਾਂਜੀ।
ਇਹ ਦੀਦੀ ਫੜ ਲਓ ਜੇ ਵੇਸਟ ਕਰੀ ਜਾਣਾ
ਭੂਤ ਆ ਜਾਂਦਾ
ਲੈ ਮੈਨੂੰ ਦੇ ਦੋ ਪੁੱਤਰ।
ਉੱਧਰ ਰੱਖ ਲਓ।
ਹਾਂ, ਇਹਦਾ ਭੂਤ ਆ ਜਾਂਦਾ ਮੇਰੇ ਚ।
ਸਾਈਡ ਤੇ ਹੋ ਜਾ ਸੋਹਣੀਏ।
ਤੇ ਮੰਮਾ ਚ ਐਵੇਂ ਦਾ ਭੂਤ ਆ ਜਾਂਦਾ
ਲੈ ਸਿਰ ਕਰਾ ਲੇਗਾ ਹੁਣ?
ਕਰਦਾ ਸਿਰ ਤੇਰਾ ਮੈਂ ਤਾਬ।
ਐਵੇਂ ਦਾ ਸੁਮਨ ਪੂਰੀ
ਲੈ ਮੈਂ ਕਰ ਦਿੰਨੀ ਆ।
ਕਰ
ਹਾਂਜੀ
ਚਾਹ ਪੀ ਲਓ ਦੀਦੀ ਪਹਿਲਾਂ,
ਦੋ।
ਹੈਂ, ਸਿਰ ਮੈਂ ਕਰ ਦਿੰਨੀ ਆ।
ਚਾਹ ਪੀ ਲਓ ਪਹਿਲਾਂ।
ਕਰ ਦੋ।
ਵਰਤਾਨ ਦੀ ਖੇਚਲ ਕਰੋ ਮਾੜੀ ਜੀ। ਹਾਏ ਓਏ ਰੱਬਾ ਮੇਰਿਆ, ਬੈਠਾ ਖੜਾ ਜਾਂਦਾ ਹੈ। ਬੁੱਢੇ ਹੋ ਗਏ ਬੁੱਢੇ।
ਐਂਜਲ ਦੀ ਹੱਥਾਂ ਦੀ ਬਣੀ ਹੋਈ
ਮਸਾਲੇਦਾਰ ਚਾय।
ਚਾਹ
ਮਸਾਲੇਦਾਰ, ਦੇਖੋ ਕਿਹੜੀ ਆ, ਮਸਾਲੇਦਾਰ ਹੈ ਕਿ
ਕਬੂਲ ਕਰੋ ਅੱਜ।
ਆ ਇੱਕ ਜੂਠਾ ਗਲਾਸ ਹੀ ਲਿਆਈ ਹੈ ਵਿੱਚ ਭੈਣੇ।
ਇਹ ਪਹਿਲਾਂ ਹੀ ਪਿਆ ਸੀ,
ਪਹਿਲਾਂ ਹੀ ਸੀ ਇਹ ਤਾਂ।
ਅੱਛਾ,
ਇੱਥੇ ਹੀ ਪਿਆ ਸੀ।
ਇਹ ਮੂੰਹ ਤੇ ਕਿੰਨੀ ਵਾਰੀ ਲਾਣਾ ਮੈਂ ਤਾਬ। ਦੀਦੀ ਫੜ ਲਓ, ਇਹਨੇ ਐਵੇਂ ਹੀ ਲਾਈ ਜਾਣਾ।
ਲੈ ਮੈਂ ਕਰਾਂ। ਇਹ ਬਿੰਦੀ ਬਿੰਦੀ ਲਾਈ ਫਿਰਦਾ।
ਤੀਜੀ ਚੌਥੀ ਵਾਰ ਲਾ ਲਿਆ।
ਬਸ ਕਰੋ ਬਸ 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 ਬਸ।
ਐਂਜਲ ਕੱਟਣੇ ਨੇਲ? ਕੱਟ ਲਓ।
ਵੇਖੀ ਕੋਨੂੰ ਖਾਈ ਜਾਂਦਾ ਜੀਭਾਂ ਮਾਰ ਮਾਰ ਕੇ, ਗੰਦੀ ਬੱਚੀ।
ਆ ਜਾ।
ਮਲਾਪ ਛੇਤੀ ਆ ਜਾਓ।
ਲਓ ਬਈ
Thank you, thank you Angel, thank you. ਨਾ ਪਾ ਦੇ
ਦੀਦੀ ਹੈਂ।
ਇਹ ਕੀ ਕੁੱਟ ਕੁੱਚ
ਉਹਨੇ ਸਾਰੇ ਗਲਾਸਾਂ 'ਚ ਪੂਰੀ ਕੀਤੀ ਹੋਣੀ ਨਾ।
ਨਾ ਵੀ ਆ ਇੰਨੀ ਇੰਨੀ ਜ਼ਿਆਦਾ ਵੀ ਨਹੀਂ ਪਾਣੀ ਹੈਗੀ।
ਲਓ ਬਈ, ਨਾ ਹੁਣ ਤਾਂ ਪੀਣੀ ਪਏਗੀ, ਹੁਣ ਤਾਂ ਪੀ ਹੈਗੀ ਦੀਦੀ, ਪੀ ਲਓ।
ਨਹੀਂ ਹੈ ਇਹ ਇੰਨੀ ਕਰ ਦੋ ਬਸ, ਇੰਨੀ ਕੁ ਅਲੈਨਾ ਤੱਕ। ਉਹ ਕਾਫੀ ਬਣਾ ਕੇ ਲਿਆ ਐਂਜਲ।
ਨਾ।
ਉਹ ਬਸ।
ਆ ਫਿਰ
ਲਓ ਮੰਮਾ।
ਹਾਏ ਪੁੱਤਰ,
ਮਾਮੀ ਜੀ ਦੀ ਵੇਲਾ ਫਿਰ ਉਹ ਹੋ ਰਹੀ ਹੈ।
ਹੈਗੀ ਹੈ।
ਮੇਰੀ ਵਾਰੀ, ਮੇਰੀ ਵਾਰੀ
ਹਾਂ
ਹਾਂਜੀ।
ਬਸ।
ਮਾਮੀ ਵਾਰੀ ਬੱਸ ਕਰਤਾ ਤੂੰ ਹੈ, ਇਹ ਗੱਲ ਗਲਤ ਹੈ ਫਿਰ।
ਸ਼ਾਮ ਨੂੰ ਬਣਾ ਸ਼ਾਮ ਨੂੰ ਸ਼ਾਮ ਨੂੰ ਬਣਾ ਦੋ।
ਮਾਮੀ ਜੀ ਵਾਰੀ ਬੱਸ ਕਰਾਤੀ। Jam roll, jam roll party.
ਧੁੱਪ ਚੜਨ ਦੀ ਖੁਸ਼ੀ 'ਚ।
ਹਾਂ ਧੁੱਪ ਚੜਨ ਦੀ ਖੁਸ਼ੀ 'ਚ ਪਾਰਟੀ।
ਹੋਰ ਪਾਰਟੀ ਕਰਨ ਲਈ ਕੋਈ ਨਾ ਕੋਈ ਬਹਾਨਾ ਚਾਹੀਦਾ ਕਿ ਨਹੀਂ?
ਕੋਈ ਧੁੱਪ ਜਾ।
ਅੱਜ ਧੂਪ ਚੜੀ ਹੈ।
ਹੂੰ।
ਲੈ ਮਲਾਪ ਦਾ ਜੈਮ ਰੋਲ, ਮਲਾਪ ਦਾ ਜੈਮ ਰੋਲ ਵੇਖਿਓ।
ਵਾਹ, ਵਾਟ ਅ ਜੈਲੀ।
ਵਿੱਚੋਂ ਖਾ ਲਿਆ।
ਵੈਸੇ ਚਾਹ ਨਾਲ ਨਹੀਂ ਇਹਨਾਂ ਦਾ ਕੋਈ ਉਹ ਹੈਗਾ।
ਹਾਂ, ਤੁਸੀਂ ਚਾਹ ਪੀ ਛੱਡੋ, ਫਿਰ ਇਹਨਾਂ ਨੂੰ ਖਾ ਛੱਡੋ।
ਹਾਂ
ਨਾ ਮੰਦਰ ਯਾਰ, ਕੰਮ ਨੂੰ ਵੇੜ।
ਤੈਨੂੰ ਦਿੰਨੀ ਆ ਮੈਂ, ਖੜ ਜਾ ਤੂੰ।
ਐ ਵੇਖੋ ਬਾਡੀ ਸ਼ਾਡੀ ਬਣਾ ਕੇ।
ਮੇਰਾ ਕਿੱਥੇ ਲੈ ਕੇ ਚੁੱਕ ਕੇ ਵੇਖੀ ਮੇਰਾ ਕਿੱਥੇ ਲੈ ਗਿਆ।
ਆ ਦੇ ਬਾਬੇ ਬਾਬੇ ਦੇ।
ਆ ਮੈਂ ਨਹੀਂ
ਮੇਰੇ ਤੇ
ਚਾਚੂ ਵੇਖੋ ਕਿੱਥੇ ਰੱਖਿਆ ਇਹਨੇ।
ਇਹ ਤੁਹਾਡੇ ਵਾਲਾ ਹੀ ਹੈ।
ਇਹੀ ਹੈ ਦੀਦੀ।
ਪੈਂਟ ਪੈਂਦੀ ਜਿਹੜੀ।
ਆ ਲਓ, ਆ ਲਓ।
ਡੂਈ ਡੂਈ।
ਜਾਏਗੀ।
ਨਹੀਂ ਮੈਨੂੰ ਪੀੜ ਹੋਈ
ਬੜਾ ਸੋਹਣਾ ਪੁੱਤਰ ਹੈ। ਫਰਿੱਜ ਚੋਂ ਲਿਆ ਦੇ, ਕੋਲੀ ਚ ਪਾ ਕੇ ਲਿਆਈ।
ਚਾਚੀ, ਨਹੀਂ ਮੈਨੂੰ ਪੀੜ ਹੋਈ।
ਨਾਨੀ ਮੰਮਾ ਹੁਣੇ ਦੇ ਅੰਦਰ, ਉਹਨਾਂ ਨੂੰ ਕਈ ਕੱਢ ਇੱਕ ਪਲੇਟ ਲੈ ਆਈ।
ਕੀ?
ਹਾਂ, ਜੋ ਕੋਈ ਹਾਲ ਨਹੀਂ।
ਇਹ ਕਿਹੜੀ ਸਕਿੱਟ ਹੈ?
ਨੀ ਮੈਨੂੰ ਪੀੜ ਹੋਈ।
ਕੌਣ ਕਰਦੀ?
ਮੈਂ ਭੱਲੇ।
ਨੀ ਮੈਂ ਜੈਮ ਰੋਲ ਖਾਦੇ।
ਨੀ ਮੈਂ ਬੜੇ ਮਿੱਠੇ ਖਾਦੇ।
ਅੱਛਾ, ਉਹ ਜਿਹੜੀ ਜਨਾਨੀ ਜੀ ਕਰਦੀ ਹੁੰਦੀ ਹੈ।
ਨੀ ਮੈਂ ਇੱਕ ਖਾਦਾ।
ਨਹੀਂ, ਮੈਂ ਦੋ।
ਤੂੰ ਸੁਣਿਆ ਹੈ ਅੱਗੇ?
ਸਾਈਡਾਂ ਤੇ ਕੁੜੀਆਂ ਜਿਹੀਆਂ ਬਿਠਾ ਕੇ।
ਹੂੰ।
ਆਈ।
ਮੱਝ ਵਿੱਚ ਹੀ ਭੁੰਡੀਆਂ ਮਰੀ ਜਾਂਦੀਆਂ ਨੇ ਉੱਤੇ।
ਆ ਮੱਖੀਆਂ ਚਿਪਕੀ ਉਹ ਚਿਪਕੂ ਨੇ ਬੜੀਆਂ ਆ ਜਾਂਦੀਆਂ ਨਾ,
ਠੀਕ ਹੈ। ਫਿਰ ਕੀ ਹੈ, ਉਹਨਾਂ ਦੀ ਕਿਹੜਾ ਹੱਡੀ ਹੁੰਦੀ ਹੈ?
ਉਹ
ਫਸ ਜਾਂਦੀਆਂ।
ਤੂੰ ਭੁੰਡੀਆਂ ਖਾ ਲੈ।
ਆਂਦਾ ਮੈਂ ਬੰਦ ਕਰ
ਹਾਂ, ਹੱਡੀ ਨਹੀਂ ਹੈਗੀ ਤੇ।
ਮੈਂ ਉਹ।
ਹਾਂ।